ਓ ਚੰਨੀ, ਓ ਚੰਨੀ, ਮੈਂ ਸੁਣਿਆ ਤੂੰ ਇੱਕ ਦਿਨ 'ਚ 500 ਦਰਖਤ ਲਾਉਣ ਦਾ ਐਲਾਨ ਕਰਤਾ ਹੈ। ਖਬਰਾਂ 'ਚ ਛਾਇਆ ਪਿਆ ਤੂੰ ਤਾਂ ਵੀ ਯਾਰ 500 ਦਰਖਤ ਲਾਉਣਾ ਵਾ, ਇੰਨਾ ਦਰਖਤ ਲਾਉਂਗੇ ਕਿਵੇਂ ਯਾਰ? ਕੇਜਰੀਵਾਲ ਤਾਂ ਹੁਣ ਹੈ ਨੀ ਗਾ ਜਿਹੜਾ ਹੁਣ ਇਕੱਲਾ ਹੀ ਤਿੰਨ ਸੱਤ ਕਿੰਨੇ, ਤੈਨੂੰ ਪਤਾ ਉਹਦਾ ਖਾ ਕੇ ਫੀਮ ਲੱਗ ਜਾਂਦਾ ਝੋਨਾ ਲਾਉਣ, ਉਹ ਕਿੱਥੇ ਹਟਦਾ ਤੈਨੂੰ ਪਤਾ, ਭਈਆ ਉਹਦਾ ਕੰਮ ਭਾਲਦਾ ਤੈਨੂੰ ਪਤਾ ਉਹਦਾ। ਨਾਲੇ ਭਰਾਵਾ ਆਪਣੇ ਤਾਂ ਦੋ ਦਰਖਤ ਲਾ ਕੇ ਤੈਨੂੰ ਪਤਾ ਲਾ ਦਾਂਗੇ, ਫਿਰ ਪਾਣੀ ਕਿਹੜਾ ਪਾਊ ਉਹਨਾਂ ਨੂੰ ਯਾਰ। ਉਹ ਕਿਆ ਗੱਲ ਕਰਤੀ ਯਾਰ, ਬੂਟੇ ਲਾਉਣਾ ਇਹ ਵੀ ਆਪਣੇ ਲਈ ਕੋਈ ਛੋਟੀ ਗੱਲ ਆ? ਹੁਣ ਚੰਨੀ ਨੂੰ ਕੋਈ ਦੱਸੂਗਾ ਵੀ ਕੰਮ ਕਿਵੇਂ ਕਰਨਾ। ਉਹ ਤੂੰ ਦੇਖੀ ਚੱਲੀ ਮਜੀਠੀਏ, ਆਪਾਂ ਮਸ਼ੀਨਾਂ ਹੀ ਲਿਆਉਣੀਆਂ ਨੇ ਜਿਹੜੀਆਂ ਬੋਰ ਕਰ ਕਰ ਵਿੱਚ ਆਪ ਹੀ ਚੱਕ ਚੱਕ ਬੂਟੇ ਉਹ ਕਰਨਗੀਆਂ, ਗੱਡਣਗੀਆਂ। ਲੈ ਪਾਣੀ ਆਪਾਂ ਮਸ਼ੀਨਾਂ ਥਾਈਂ ਪਾ ਦਿਆ ਕਰਨਾ ਵਾ, ਪੈਪ ਪੂਪਾਂ ਥਾਈਂ। ਹਾਂ ਨਹੀਂ ਬੰਦੇ ਰੱਖ ਲਾਂਗੇ ਅੱਗੇ, ਪੈਸਾ ਥੋੜਾ ਆਪਣੇ ਕੋਲ ਯਾਰ। ਓਏ ਉਹ ਤਾਂ ਮੈਨੂੰ ਪਤਾ ਤੂੰ ਸਾਰੇ ਕੰਮ ਕਰਾ ਲੇਗਾ ਕੋਈ ਹੀਲਾ ਵਸੀਲਾ ਕਰਕੇ, ਪਰ ਇੰਨਾ ਗਪੌੜ ਨਾ ਨਾ ਰੋੜ, ਪੈਸੇ ਕਿੱਥੇ ਆਪਣੇ ਕੋਲ ਯਾਰ, ਪੀਣ ਨੂੰ ਤਾਂ ਹੈ ਨੀ ਗੇ।